ਲਿਆ ਬਈ।
ਮੌਜ ਲੱਗ ਗਈ ਏ।
ਹਾਏ ਸਤਿੰਦਰ, ਇੱਧਰ ਆ ਜਾ, ਆ ਜਾ। ਇਹ ਮੇਰਾ ਦੋਸਤ ਹੈ ਅਮਰੀਕਾ ਤੋਂ, Satinder Sidhu ਕਾਕਾ। ਆ ਜਾ, ਇੱਧਰ ਆ ਜਾਓ, ਉਹ ਇੱਧਰ ਆ ਜਾਓ, ਬਾਘੇ ਪੁਰਾਣੇ ਵਾਲਿਓ, ਇੱਥੇ ਆਓ, ਆ ਜਾਓ, ਉਰੇ ਆ ਜਾਓ ਸਾਰੇ ਜਣੇ। ਇਹ ਅੱਜ ਤੋਂ ਮੇਰੇ ਖਿਆਲ ਸਾਨੂੰ ਵੀਹ ਕੁ ਸਾਲ ਹੋ ਗਏ ਦੋਸਤੀ ਸਾਡੀ ਨੂੰ, ਵੀਹ ਪੱਚੀ ਸਾਲ। ਦੋ ਹਜ਼ਾਰ ਛੇ ਚ ਮਿਲਿਆ ਸੀ ਸਤਿੰਦਰ ਮੈਨੂੰ, ਸਿੱਧੂ ਸਾਹਿਬ। ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਕਾਕਾ, ਕਮਲ, ਰਾਹੁਲ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾ। ਕਦੋਂ ਆਇਆ ਤੂੰ? ਆ ਜਾ ਇੱਧਰ, ਆ ਜਾ, ਉੱਤੇ ਆ ਜਾਓ, ਉੱਤੇ ਆ ਜਾਓ। ਮੌਜ ਲੱਗ ਗਈ ਕਰੀ ਜਰਾ ਯਾਰ, ਮੈਂ ਆਪਣੇ ਭਰਾ ਦੀ ਫਰਮਾਇਸ਼। ਕਦੋਂ ਆਏ? ਕਿੱਦਾਂ ਕਾਕੇ? ਮੇਰੀ ਆਸ ਮੁਰਾਦ।